ਕੋਲਕਾਤਾ ਵਿਖੇ ਇੱਕ ਮਹਿਲਾ ਡਾਕਟਰ ਦੇ ਬਲਾਤਕਾਰ ਅਤੇ ਕਤਲ ਦੇ ਮਾਮਲੇ ਨੂੰ ਲੈ ਕੇ ਆਈਐਮਏ ਵੱਲੋਂ ਹੁਸ਼ਿਆਰਪੁਰ ਵਿਖੇ ਪੱਤਰਕਾਰ ਵਾਰਤਾ ਕਰਦਿਆਂ ਮੁੱਖ ਮੰਤਰੀ ਮਮਤਾ ਬੈਨਰਜੀ ਦੀ ਸਰਕਾਰ ਉੱਪਰ ਸਵਾਲੀਆ ਨਿਸ਼ਾਨ ਲਗਾਏ। ਇਸ ਮੌਕੇ ਗੱਲਬਾਤ ਕਰਦਿਆਂ ਡਾਕਟਰ ਰਜਿੰਦਰ ਸ਼ਰਮਾ ਤੇ ਵਿਜੇ ਸਾਂਪਲਾ ਨੇ ਦੱਸਿਆ ਕਿ ਕੋਲਕਾਤਾ ਵਿਖੇ ਇੱਕ ਮਹਿਲਾ ਡਾਕਟਰ ਦੇ ਬਲਾਤਕਾਰ ਅਤੇ ਕਤਲ ਤੋਂ ਬਾਅਦ ਪੂਰੇ ਦੇਸ਼ ਭਰ ਵਿੱਚ ਰੋਸ ਪਾਇਆ ਜਾ ਰਿਹਾ ਹੈ। ਹੁਸ਼ਿਆਰਪੁਰ ਵਿੱਚ ਆਈਐਮਏ ਨੇ ਇਸ ਘਟਨਾ ਦੀ ਨਿੰਦਾ ਕਰਦੇ ਹੋਏ ਬੰਗਾਲ ਦੀ ਮੁੱਖ ਮੰਤਰੀ ਮਮਤਾ ਬੈਨਰਜੀ ਤੇ ਸਵਾਲ ਉਠਾਏ। ਉਨ੍ਹਾਂ ਕਿਹਾ ਕਿ ਮਮਤਾ ਬੈਨਰਜੀ ਖੁਦ ਇਨਸਾਫ ਦੀ ਮੰਗ ਨੂੰ ਲੈ ਕੇ ਸੜਕਾਂ ਤੇ ਉਤਰ ਰਹੀ ਹੈ, ਜਿਸ ਤੋਂ ਜ਼ਾਹਰ ਹੈ ਕਿ ਬੰਗਾਲ 'ਚ ਸਰਕਾਰ ਨਹੀਂ ਹੈ ਅਤੇ ਲੋਕ ਇਨਸਾਫ ਕਿਸ ਤੋਂ ਮੰਗਣ।
ਨੌਂ ਅਗਸਤ ਨੂੰ ਕਲਕੱਤਾ ਦੇ ਆਰਜੀ ਕਰ ਮੈਡੀਕਲ ਕਾਲਜ ਦੇ ਵਿੱਚ ਹੋਏ ਇੱਕ ਭਿਆਨਕ ਕਾਂਡ ਦੇ ਨਾਲ ਸੰਬੰਧਿਤ ਹੈ, ਜਿੱਥੇ ਇੱਕ lady doctor, post graduate student, ਜੋ ਕਿ ਚੈਸਟ ਡਿਪਾਰਟਮੈਂਟ ਪਲਮਨਰੀ ਮੈਡੀਸਨ ਵਿੱਚ ਪੋਸਟ ਗ੍ਰੈਜੂਏਸ਼ਨ ਕਰ ਰਹੀ ਸੀ, ਉਸ ਦੇ ਨਾਲ ਇੱਕ ਬੜਾ ਹੀ ਭਿਆਨਕ ਕਾਂਡ ਹੋਇਆ ਹੈ, ਜਿਸ ਨੂੰ ਕਿਸੇ ਕਾਰਨ ਕਰਕੇ, ਕਿਹਨਾਂ ਕਾਰਨਾਂ ਕਰਕੇ ਬੁਰੀ ਤਰ੍ਹਾਂ ਦੇ ਨਾਲ ਟੌਰਚਰ ਕੀਤਾ ਗਿਆ, ਉਸਦਾ ਰੇਪ ਕੀਤਾ ਗਿਆ ਔਰ ਫਿਰ ਉਸ ਨੂੰ ਮਾਰ ਦਿੱਤਾ ਗਿਆ। ਇਸ ਹਾਦਸੇ ਨੂੰ ਉੱਥੋਂ ਦੀ ਐਡਮਿਨਿਸਟ੍ਰੇਸ਼ਨ ਔਰ ਕਾਲਜ ਦੇ ਪ੍ਰਿੰਸੀਪਲ ਨੇ ਪਹਿਲਾਂ ਸੁਸਾਈਡ ਦਾ ਰੰਗ ਦੇਣ ਦੀ ਕੋਸ਼ਿਸ਼ ਕੀਤੀ, ਜੋ ਕਿ ਬਹੁਤ ਹੀ ਨਿੰਦਾਯੋਗ ਹੈ। ਉਸ ਤੋਂ ਬਾਅਦ ਜਦੋਂ ਐਵੀਡੈਂਸ ਸਾਹਮਣੇ ਆਏ, ਜਦੋਂ ਸਟੂਡੈਂਟਸ ਨੇ ਇਸ ਚੀਜ਼ ਨੂੰ ਸਾਹਮਣੇ ਲਿਆਂਦਾ ਔਰ ਉਸ ਬੱਚੀ ਦੇ ਪੇਰੈਂਟਸ ਨੇ ਦੱਸਿਆ ਕਿ ਸਾਡੇ ਕੋਲ ਸਬੂਤ ਨੇ ਕਿ ਉਸ ਨੂੰ ਮਾਰਿਆ ਗਿਆ ਹੈ, ਫਿਰ ਪੁਲਿਸ ਹਰਕਤ ਹਰਕਤ ਵਿੱਚ ਆਈ। ਲੇਕਿਨ ਉਸ ਤੋਂ ਪਹਿਲਾਂ ਹੀ ਪੁਲਿਸ ਨੂੰ ਇੰਸਟਰਕਸ਼ਨ ਦਿੱਤੀਆਂ ਗਈਆਂ ਸਟੇਟ ਗਵਰਨਮੈਂਟ ਵੱਲੋਂ ਕਿ ਉੱਥੋਂ ਤੋਂ ਸਾਰੇ ਸਬੂਤ ਮਿਟਾ ਦਿੱਤੇ ਜਾਣ। ਉੱਥੋਂ ਦੇ ਪ੍ਰਿੰਸੀਪਲ ਨੂੰ ਸਿਰਫ ਕਾਗਜ਼ੀ ਕਾਰਵਾਈ ਲਈ ਉੱਥੋਂ ਸੈਕ ਕਰਕੇ ਉਸੇ ਵੇਲੇ ਦੂਸਰੇ ਮੈਡੀਕਲ ਕਾਲਜ ਦੇ ਵਿੱਚ ਲਗਾ ਦਿੱਤਾ ਗਿਆ ਔਰ ਉਹ ਪ੍ਰਿੰਸੀਪਲ ਡਾਕਟਰ ਸੰਦੀਪ ਘੋਸ਼ ਦਾ ਪਾਸਟ ਵੀ ਬਹੁਤ ਹੀ ਕੰਟਰੋਵਰਸ਼ੀਅਲ ਹੈ। ਉਹਦੇ ਹਾਇਰ ਅਪਸ ਨਾਲ ਬਹੁਤ ਜ਼ਿਆਦਾ ਸੰਬੰਧ ਨੇ। ਤੁਸੀਂ ਇਮੇਜਿਨ ਕਰੋ ਕਿ ਉਹ ਚਾਰ ਵਾਰ ਉਸ ਕਾਲਜ ਚੋਂ ਟ੍ਰਾਂਸਫਰ ਹੋ ਕੇ ਵਾਪਸ ਇੱਕ ਦਿਨ ਦੇ ਵਿੱਚ ਮੁੜ ਕੇ ਉਸ ਕਾਲਜ ਦੇ ਵਿੱਚ ਹੀ ਐਜ਼ ਏ ਪ੍ਰਿੰਸੀਪਲ ਆ ਜਾਂਦਾ। ਸੋ ਕੁਝ ਖਬਰਾਂ ਐਸੀਆਂ ਵੀ ਆ ਰਹੀਆਂ ਨੇ ਕਿ ਉਸ ਕਾਲਜ ਦੇ ਵਿੱਚ ਕੁਝ ਇਹੋ ਜਿਹਾ ਚੱਲ ਰਿਹਾ ਸੀ ਜਿਸ ਬਾਰੇ ਉਸ ਮੰਦਭਾਗੀ ਬੱਚੀ ਨੂੰ ਪਤਾ ਚੱਲਿਆ। ਉਹਨੇ ਜਦੋਂ ਆਪਣੇ ਸਾਥੀਆਂ ਨਾਲ ਜੋ ਉਸ ਕੰਮ ਵਿੱਚ ਲਿਪਤ ਸਨ ਕਨਫਰੰਟ ਕੀਤਾ ਤਾਂ ਉਸ ਨੂੰ ਥ੍ਰੈਟਸ ਮਿਲੇ। ਉਸਨੇ ਐਡਮਿਨਿਸਟ੍ਰੇਸ਼ਨ ਦੇ ਧਿਆਨ ਵਿੱਚ ਲਿਆਂਦਾ ਕਿ ਮੇਰੀ ਜਾਨ ਨੂੰ ਖਤਰਾ ਹੈ, ਲੇਕਿਨ ਕੁਝ ਨਹੀਂ ਕੀਤਾ ਗਿਆ ਔਰ ਅਲਟੀਮੇਟਲੀ ਉਸ ਨੂੰ ਇਸ ਤਰ੍ਹਾਂ ਦੇ ਭਿਆਨਕ ਕਾਂਡ ਵਿੱਚੋਂ ਗੁਜ਼ਰਨਾ ਪਿਆ ਔਰ ਆਪਣੀ ਜਾਨ ਗਵਾਉਣੀ।
ਔਰ ਜਿੱਥੋਂ ਤੱਕ ਬੰਗਾਲ ਸਰਕਾਰ ਦਾ ਫਰਜ਼ ਸੀ, ਉਹ ਕਿਤੇ ਨਾ ਕਿਤੇ ਕੋਤਾਹੀ ਹੋਈ ਹੈ, ਕਿਉਂਕਿ ਪਹਿਲਾਂ ਉਹਨੂੰ ਆਤਮ ਹੱਤਿਆ ਦਾ ਰੂਪ ਦਿੱਤਾ ਗਿਆ, ਫਿਰ ਵੀ ਜਿਹੜੀ ਉਹ ਇਨਕੁਆਇਰੀ ਜਿਹੜੀ ਹੋਣੀ ਚਾਹੀਦੀ ਸੀ ਜਿਸ ਤਰੀਕੇ ਨਾਲ, ਉਸ ਤਰੀਕੇ ਨਾਲ ਨਹੀਂ ਹੋਈ।
ਔਰ ਹੁਣ ਹਾਈ ਕੋਰਟ ਦੇ ਆਦੇਸ਼ਾਂ ਦੇ ਨਾਲ ਸੀਬੀਆਈ ਇਨਕੁਆਰੀ ਜਿਹੜੀ ਹੈ ਮਾਰ, ਕਿਉਂਕਿ ਕੁਝ ਸਟੇਟਾਂ ਨੇ ਆਪਣੇ ਉੱਥੇ ਜਿਹੜੀ ਵਿਧਾਨ ਸਭਾ 'ਚ ਪਾਸ ਕੀਤਾ ਕਿ ਸੀਬੀਆਈ ਉਹਨਾਂ ਦੇ ਮਾਮਲੇ 'ਚ ਉਹਨਾਂ ਦੀ ਦਖਲ ਅੰਦਾਜ਼ੀ ਜਿਹੜੀ ਹੈ ਉਹਨਾਂ ਦੀ ਮਰਜ਼ੀ ਤੋਂ ਬਿਨਾਂ ਨਹੀਂ ਹੋ ਸਕਦੀ। ਸੋ ਬੰਗਾਲ ਵੀ ਉਹਨਾਂ ਦੇ ਵਿੱਚ ਇੱਕ ਸੂਬਾ ਐਸਾ ਹੈ ਜਿਹਦੇ ਡਾਇਰੈਕਟ ਕੇਂਦਰ ਸਰਕਾਰ ਸੀਬੀਆਈ ਦੀ ਇਨਕੁਆਰੀ ਨਹੀਂ ਮਾਫ ਕਰ ਸਕਦੀ ਸੀ, ਪਰ ਹੁਣ ਜਿਹੜੇ ਆ ਮਾਨਯੋਗ ਹਾਈ ਕੋਰਟ ਦੇ ਆਦੇਸ਼ਾਂ ਅਨੁਸਾਰ ਜਿਹੜੀ ਹੈ ਉਹ ਕਾਰਵਾਈ ਜਿਹੜੀ ਹੈ ਉਹ ਹੋਈ ਹੈ। ਔਰ ਮੈਂ ਜਿੱਥੇ ਤੱਕ ਬੰਗਾਲ ਨੂੰ ਜਾਣਦਾ, ਕਿਉਂਕਿ ਮੈਂ ਉਹਦੇ ਡਾਟੇ ਵੀ ਦੇਖ ਰਿਹਾ ਸੀ ਕਿ ਜਿਹੜੀ ਨੈਸ਼ਨਲ ਕ੍ਰਾਈਮ ਜਿਹੜੀ ਬਿਊਰੋ ਆ, ਉਹਦੇ ਜਿਹੜੇ ਡਾਟੇ ਵੀ ਦੇਖ ਰਿਹਾ ਸੀ ਕਿ ਸਭ ਤੋਂ ਜ਼ਿਆਦਾ ਬਲਾਤਕਾਰ ਦੀਆਂ ਘਟਨਾਵਾਂ ਬੰਗਾਲ 'ਚ ਹੋ ਰਹੀਆਂ। ਇਹ ਇੱਕ ਬੜਾ ਆਪਣੇ ਆਪ 'ਚ ਅਜੀਬ ਜਿਹਾ ਲੱਗਦਾ ਕਿ ਹਮੇਸ਼ਾ ਦੇਖੋ, ਬਲਾਤਕਾਰ ਕਰਨਾ, ਕ੍ਰਾਈਮ ਕਰਨਾ, ਇਹ ਬਹੁਤ ਸਾਰੇ ਲੋਕ ਜਿਹੜਾ ਅਸਮਾਜਿਕ ਤੱਤਵ ਹੁੰਦਾ ਹੈ ਔਰ ਉਹਦੇ ਤੇ ਸਰਕਾਰਾਂ ਦਾ ਕੰਮ ਜਿਹੜਾ ਹੁੰਦਾ ਉਹਦੇ ਤੇ ਕਾਰਵਾਈ ਕਰਨਾ, ਪਰ ਜੇ ਸਰਕਾਰ ਉਹਨੂੰ ਬਚਾਓ ਪੱਖ ਦੇ ਵਿੱਚ ਆ ਜਾਵੇ, ਉਹ ਇੱਕ ਬੜੀ ਨਿੰਦਣ ਦੀ ਗੱਲ।
ਸਰ, ਇਸ ਕੇਸ 'ਚ ਲੱਗਦਾ ਕਿ ਸਰਕਾਰ ਕਿਸੇ ਪ੍ਰੋਮੀਨੈਂਟ ਬੰਦੇ ਨੂੰ ਬਚਾਉਣ ਲਈ ਕੇਸ ਨੂੰ ਪਰਦਾ ਪਾ ਰਹੀ ਹੈ?
ਦੇਖੋ, ਮੈਂ ਵੀ ਉਹੀ ਕਹਿ ਰਿਹਾ ਨਾ ਕਿ ਸਰਕਾਰ ਹੀ ਇਹਦੇ ਤੇ ਸਾਰਾ ਪਰਦਾ ਪਾਇਆ। ਮੈਂ ਜਿਹੜੀ ਆਪਣੀ ਗੱਲ ਕਰ ਰਿਹਾ ਸੀ ਕਿ ਕ੍ਰਾਈਮ ਤਾਂ ਹੋਇਆ ਔਰ ਸਰਕਾਰਾਂ ਉਹਦੇ ਤੇ ਕ੍ਰਾਈਮ ਕ੍ਰਿਮੀਨਲ ਦੇ ਉੱਤੇ ਕਾਰਵਾਈ ਕਰਦੀਆਂ, ਪਰ ਇੱਥੇ ਜਿਹੜੇ ਆ ਸਰਕਾਰ ਨੇ ਉਹਨੂੰ ਬਚਾਉਣ ਦੀ ਜਿਹੜੀ ਕੋਸ਼ਿਸ਼ ਕੀਤੀ, ਔਰ ਜੇ ਬਚਾਉਣ ਦੀ ਕੋਸ਼ਿਸ਼ ਨਾ ਕੀਤੀ, ਸਰਕਾਰ ਨੇ ਸਹੀ ਕਦਮ ਚੁੱਕਿਆ ਹੁੰਦਾ ਤੇ ਅੱਜ ਪੂਰੇ ਦੇਸ਼ ਦੇ ਡਾਕਟਰ ਸੜਕਾਂ ਤੇ ਨਾ।